ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਛੋਟੀ ਜਿਹੀ ਬੇਨਤੀ ਲੈ ਕੇ ਤੁਹਾਡੇ ਚਰਨਾਂ 'ਚ ਹਾਜ਼ਰ ਹੋਇਆ। ਜਿਹੜੇ ਤੁਸੀਂ ਫੇਸਬੁੱਕ ਚਲਾ ਰਹੇ ਹੋ, ਬਹੁਤ ਸੁਚੇਤ ਹੋ ਕੇ ਇਸ ਗੱਲ ਨੂੰ ਸੁਣਿਓ, ਖਾਸ ਕਰਕੇ ਸਿੱਖ ਜਾਂ ਸਿੱਖ ਇਤਿਹਾਸ ਨਾਲ ਪਿਆਰ ਕਰਨ ਵਾਲੇ। ਸਾਡੇ ਇਤਿਹਾਸ ਦੀਆਂ ਘਟਨਾਵਾਂ ਨੂੰ ਗਾਹੇ ਬਗਾਹੇ ਉਥਲ-ਪੁਥਲ ਕੀਤਾ ਜਾ ਰਿਹਾ। ਇਹਨੂੰ ਅਸੀਂ ਪਹਿਲਾਂ ਹੀ ਨਹੀਂ ਪੂਰੀ ਤਰ੍ਹਾਂ ਸਵਾਰ ਪਾ ਰਹੇ। ਅੱਜ ਦੇ ਦਿਨ ਤੇ ਘਟਨਾ ਸ਼ੇਅਰ ਕੀਤੀ ਜਾ ਰਹੀ ਹੈ ਕਿ ਸੁੱਖਾ ਸਿੰਘ ਮਹਿਤਾਬ ਸਿੰਘ ਨੇ ਅੱਜ ਦੇ ਦਿਨ ਮੱਸਾ ਰੰਘੜ ਦਾ ਸਿਰ ਵੱਢਿਆ, ਜੋ ਕਿ ਬਿਲਕੁਲ ਗਲਤ ਆ। ਇਹਨੂੰ ਅੱਗੇ ਸ਼ੇਅਰ ਨਾ ਕਰੋ, ਨਾ ਲਿਖੋ, ਇਤਿਹਾਸਕ ਤਰੀਖਾਵਲੀ ਨੂੰ ਨਾ ਵਿਗਾੜੋ। ਮੱਸੇ ਰੰਘੜ ਦਾ ਸਿਰ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਹੋਰਾਂ ਨੇ ਬਾਈ ਭਾਦਰੋਂ ਸੰਮਤ ਸਤਾਰਾਂ ਸੌ ਸਤਾਨਵੇਂ ਮੁਤਾਬਕ ਗਿਆਰਾਂ ਅਗਸਤ ਸਤਾਰਾਂ ਸੌ ਚਾਲੀ ਨੂੰ ਵੱਢਿਆ ਸੀ। ਇੱਕ ਹਵਾਲਾ ਗਿਆਨੀ ਗਿਆਨ ਸਿੰਘ ਹੋਰਾਂ ਨੇ ਦਿੱਤਾ, ਉਹਨਾਂ ਵੀ ਬਾਰਾਂ ਜੇਠ ਦੀ ਗੱਲ ਕੀਤੀ ਹੈ, ਗਰਮੀ ਦੀ ਗੱਲ ਕੀਤੀ ਹੈ, ਜਨਵਰੀ 'ਚ ਗਰਮੀ ਨਹੀਂ ਹੁੰਦੀ। ਤੇ ਰਤਨ ਸਿੰਘ ਭੰਗੂ ਦਾ ਹਵਾਲਾ ਜਿਹੜਾ ਸਭ ਤੋਂ ਜ਼ਿਆਦਾ ਵੱਧ ਪ੍ਰਮਾਣਿਕ ਮੰਨਿਆ ਜਾਂਦਾ, ਕਿਉਂਕਿ ਰਤਨ ਸਿੰਘ ਭੰਗੂ ਦੇ ਪਿਤਾ ਸੀ ਰਾਏ ਸਿੰਘ, ਜਿਹੜੇ ਉਦੋਂ ਛੋਟੇ ਸੀ, ਜਿਨ੍ਹਾਂ ਦੀ ਬਾਂਹ ਨੱਥਾ ਨੰਬਰਦਾਰ ਨੂੰ, ਜਿਹਨੂੰ ਅਸੀਂ ਨੱਥੂ ਖੈਰਾ ਕਰਕੇ ਜਾਣਦੇ ਹਾਂ, ਉਹਨਾਂ ਨੂੰ ਫੜਾਈ ਸੀ ਭਾਈ ਮਹਿਤਾਬ ਸਿੰਘ ਨੇ। ਇਸ ਕਰਕੇ ਇਸ ਤਰੀਕ ਨੂੰ ਨਾ ਵਿਗਾੜੋ। ਹੱਥ ਬੰਨ੍ਹ ਕੇ ਬੇਨਤੀ ਆ। ਕੋਸ਼ਿਸ਼ ਕੀਤੀ ਸੀ ਕਿ ਮੈਂ ਨਾ ਵੀਡੀਓ ਪਾਵਾਂ, ਪਰ ਯਤਨ ਕੀਤਾ ਕਿ ਇਤਿਹਾਸ ਵਿਗੜਦਾ ਜਾ ਰਿਹਾ, ਇਸ ਲਈ ਗਾਹੇ ਬਗਾਹੇ ਇਸ ਗੱਲ ਨੂੰ ਤੁਹਾਡੇ ਚਰਨਾਂ 'ਚ ਰੱਖਦਾ ਰਹਿਣਾ। ਇਹ ਤਰੀਕ ਅੱਜ ਦੀ ਗਲਤ ਆ, ਇਹ ਗਿਆਰਾਂ ਅਗਸਤ ਸਤਾਰਾਂ ਸੌ ਚਾਲੀ ਆ। ਇਸ ਗੱਲ ਨੂੰ ਨੋਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।